Shiromani Akalidal ਜਿੰਦਾਬਾਦ, shromaniakalidal ਜਿੰਦਾਬਾਦ, ਬੀਬਾ harsimratkaurbadal ਜਿੰਦਾਬਾਦ।
ਤੇ ਚਾਰ ਹੋਰ ਪਾਉਂਗੇ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਬੀਬਾ harsimratkaurbadal ਜੀ ਆਪਣੇ ਪਿੰਡ ਆ ਰਹੇ ਆ ਜੀ, ਤੇ ਤਿਆਰੀਆਂ ਸ਼ਿਆਰੀਆਂ ਹੋ ਗਈਆਂ ਫੁੱਲ, ਤੇ ਤੁਹਾਡੇ ਰੂਬਰੂ ਕਰਦੇ ਹਾਂ ਥੋੜ੍ਹੇ ਸਮੇਂ ਦੇ ਵਿੱਚ। ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ ਦੋਸਤੋ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਮੈਂ ਅਸੀਂ ਗੁਰੂ ਘਰ ਜੀ, ਨਾਲੇ ਤਾਂ ਮੱਥਾ ਟੇਕਿਆ ਜੀ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਨਾਲੇ ਆਪਾਂ ਜਾ ਰਹੇ ਹਾਂ ਜੀ ਡਾਕਟਰ ਸਾਹਿਬ ਕੋਲੇ, ਉਹ ਇੱਥੇ ਲਗਾ ਰਹੇ ਆ ਜੀ ਦਸਤਾਰ ਸਿਖਲਾਈ ਕੈਂਪ, ਤੇ ਹੁਣ ਇੱਥੇ ਕੈਂਪ ਚੱਲੂਗਾ ਲਗਾਤਾਰ। ਡਾਕਟਰ ਜੀ ਫ੍ਰੀ ਸੇਵਾ ਕਰ ਰਹੇ ਆ, ਜੋ ਬਹੁਤ ਵਧੀਆ ਗੱਲ ਹੈ। ਲਓ ਜੀ, ਡਾਕਟਰ ਸਾਹਿਬ ਪੂਰੀ ਤਿਆਰੀ ਕਰ ਰਹੇ ਆ। ਇੱਧਰ ਮਹਿਤਾਬ ਸੰਧੂ ਲੱਗੇ ਪਏ ਨੇ ਦਸਤਾਰ ਬੰਨ੍ਹਣ। ਵੈਰੀ ਗੁੱਡ ਸੰਧੂ ਸਾਹਿਬ, ਓਕੇ ਆ ਜਮਾ, ਵੈਲ ਡਨ। ਇੱਧਰੋਂ ਚਾਚੇ ਵਰਗੇ ਸੇਖੋਂ ਸਾਹਿਬ ਲੱਗੇ ਪਏ ਜੀ। ਹੌਲੀ ਹੌਲੀ ਮਤਲਬ ਬੱਚੇ ਵੱਧ ਜਾਣਗੇ, ਤੇ ਨਾਲੇ ਵੱਡਿਆਂ ਨੂੰ ਬੇਨਤੀ ਉਹ ਵੀ ਆਓ, ਬੱਚੇ ਵੀ ਆ ਰਹੇ ਆ, ਤੇ ਪੱਗ ਬੰਨ੍ਹਣੀ ਸਿੱਖੋ। ਐਂ ਚੱਕਿਓ, ਬਹੁਤ ਘੈਂਟ ਲੱਗਦੀ ਬਸ। ਹੌਲੀ ਹੌਲੀ ਸੁਧਾਰ ਹੋ ਜਾਊਗਾ।
ਤੀਜਾ ਦਿਨ ਆ।
ਹਾਂ, ਹੱਥ ਹੌਲੀ ਹੌਲੀ ਸੁਧਾਰ ਹੋ ਜਾਊਗਾ।
ਉਹ ਦੇਖੋ ਤਿਆਰ ਹੋਇਆ ਪਿਆ।
ਹਾਂ, ਵੇਖੀ ਜਾਂਦਾ ਮੈਂ। ਨਹੀਂ, ਬਹੁਤ ਘੈਂਟ ਡਾਕਟਰ ਯਾਰ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ ਭਰਾਵਾ, ਬਹੁਤ ਵਧੀਆ ਕੰਮ ਕਰ ਰਿਹਾ ਤੂੰ, ਜਿੰਨਾ ਵੀ ਕਹਿ ਦਈਏ। ਫ੍ਰੀ 'ਚ ਕੋਈ ਅੱਜ ਕੱਲ੍ਹ ਕਿਸੇ ਚੁੰਡੀ ਨਹੀਂ ਬਣਾਉਂਦਾ, ਤੂੰ ਫਿਰ ਵੀ ਬਹੁਤ ਵੱਡੀ ਸੇਵਾ ਨਿਭਾ ਰਿਹਾ। ਤੇ ਸਾਡੇ ਹੋਰਾਂ ਨੂੰ ਬੇਨਤੀ ਹੈ, ਜਿਹੜਾ ਵੀ ਕੋਈ ਦਸਤਾਰ ਸਿੱਖਣਾ ਚਾਹੁੰਦਾ ਹੈ, ਡਾਕਟਰ ਸਾਹਿਬ ਨਾਲ ਗੱਲ ਕਰ ਲੇ ਤੇ ਮੈਸੇਜ ਕਰ ਦੇ ਸਾਨੂੰ, ਤੇ ਫ੍ਰੀ ਸੇਵਾ ਕਰੀ ਜਾ ਰਹੀ ਹੈ। ਹੋਰ ਮੀਤ?
ਵਧੀਆ ਬਈ।
ਠੀਕ ਹੈ। ਝੰਡੇ ਝੁੰਡੇ ਲਾਤੇ ਆ ਪਿੰਡ 'ਚ, ਤੇ ਇਸ ਰੂਟ ਤੋਂ ਬੀਬਾ ਨੇ ਜਾਣਾ ਹੈਗਾ, ਤੇ ਬਾਕੀ ਜਾ ਕੇ ਉੱਥੇ ਵੇਹਣੇ ਆ ਕਿੰਨੇ ਕੁ ਲੋਕ ਆ ਗਏ ਆ, ਕੀ ਸਿਸਟਮ ਹੈ। ਬੋਰਡ ਵੀ ਲਾਤੇ ਆ, ਝੰਡੇ ਵੀ ਲਾਤੇ ਆ, ਮਾਹੌਲ ਪੂਰਾ ਭਖ ਚੁੱਕਿਆ ਕਿਉਂਕਿ ਦਿਨ ਥੋੜ੍ਹੇ ਹੀ ਰਹਿ ਗਏ। ਉਧਰੋਂ ਆ ਰਹੇ ਜੀ ਮੈਂਬਰ ਸਾਹਿਬ, ਮੈਂਬਰ ਸਾਹਿਬ ਪੂਰਾ ਜਗ ਰਹੇ ਨੇ। ਹੋਰ ਮੈਂਬਰਾ ਠੀਕ ਆ? ਲਓ ਜੀ, ਇਧਰ ਸੇਖੋਂ ਸਾਹਿਬ ਵੀ ਪਹੁੰਚ ਚੁੱਕੇ ਨੇ। ਸਿਦਕ ਕਿਵੇਂ ਹੈ, ਕਿੱਥੇ ਜਾਣਾ ਹੈ? ਅੱਛਾ, ਇੱਧਰ ਜਾ ਕੇ ਫਿਰ ਨਿੱਕਰ ਕਿੱਥੋਂ ਪਾ ਕੇ ਲਿਆਇਆ?
ਦੱਸ ਨਿੱਕਰ ਕਿੱਥੇ ਲਿਆਇਆ? ਹੱਸਦਾ ਹੋਏਗਾ ਨਾ। Very good. ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਚਾਚਾ ਯਾਰ ਕੀ ਆ ਗਏ। ਹੋਰ ਸਮਨੀਤ ਤੇ ਇਕੱਠ ਵਾਹਵਾ ਲੱਗ ਰਿਹਾ, ਬਾਕੀ ਵੇਖਦੇ ਆ ਕੀ ਬਣਦਾ। ਹੋਰ ਨੌਜਵਾਨੋ ਤਕੜੇ ਹੋ?
ਬੋਲਦਾ ਹੀ ਨਹੀਂ ਗੱਲ ਤਾਂ
ਪੂਰੇ ਆਵੇ, ਚੱਕ ਕੇ ਰੱਖੋ ਕੰਮ ਮੜਾ। ਓਕੇ ਬਾ ਠੀਕ ਹੈ। ਕੀ ਹਾਲ ਹੈ ਜੀ? ਕੀ ਹਾਲ ਹੈ?
ਕਹਿਣ ਲੱਗੇ ਬਾਦਸ਼ਾਹ ਦਾ ਹੁਕਮ ਹੈ, ਔਰੰਗਜ਼ੇਬ ਬਾਦਸ਼ਾਹ ਦਾ ਹੁਕਮ ਹੈ, ਤੁਹਾਡਾ ਪਾਣੀ ਨਹੀਂ ਵਧਾਇਆ ਜਾਵੇਗਾ, ਨਾ ਤੁਹਾਨੂੰ ਦਿੱਤਾ ਜਾਵੇਗਾ।
ਹੋਰ ਜੀ ਮਾਨ ਸਾਹਿਬ ਤਗੜੇ ਹੋ?
ਆਖਰਕਾਰ ਸ਼ਾਹਜਹਾਨ ਬਾਦਸ਼ਾਹ ਨੇ ਆਪਣੇ ਪਿਤਾ ਆਪਣੇ ਪੁੱਤਰ ਔਰੰਗਜ਼ੇਬ ਬਾਦਸ਼ਾਹ ਨੂੰ ਇੱਕ ਚਿੱਠੀ ਲਿਖੀ ਹੈ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਤਗੜੇ? ਹੋਰ ਸੁਣਾਓ? ਕਰੋ ਗਾਇਸ। ਕੱਲ ਜੀ। ਹੋਰ ਘਰੇ ਠੀਕ ਹੈ ਸਾਰੇ ਜੀ? ਚਾਚੇ ਵਰਗੇ ਆਏ ਨਾਲ?
ਦੇਖੋ, ਇੱਕ ਉਹ ਪੁੱਤਰ ਹੈ ਜਿਹੜਾ ਆਪਣੇ ਪਿਤਾ ਨੂੰ ਪਾਣੀ ਤੋਂ ਪਿਆਸਾ ਮਾਰ ਰਿਹਾ।
ਸ਼ਾਮ ਨੂੰ ਆ ਕੇ ਜਾਊਂਗਾ ਜੀ ਮੈਂ। ਹੋਰ ਠੀਕ ਹੋ ਜੀ? ਬਣਾ ਲਈਏ ਵੀਡੀਓ। ਹੋਰ ਮਨਰਾਜ?
ਇੱਕ ਉਹ ਪੁੱਤਰ ਹੈ ਜਿਹੜਾ ਕੌਮ ਬਦਲੇ, ਧਰਮ ਬਦਲੇ, ਅੰਸ਼ ਬਦਲੇ, ਨੇਕੀ ਬਦਲੇ, ਪਰਉਪਕਾਰ ਬਦਲੇ, ਆਪਣੇ ਪਿਤਾ ਨੂੰ ਸ਼ਹੀਦ ਹੋਣ ਵਾਸਤੇ ਭੇਜ ਰਿਹਾ।
ਹੋਰ ਚਾਚਾ?
ਕਿਸੇ ਵਿਦਵਾਨ ਸੱਜਣ ਨੇ ਕਹੋ ਮੈਨੂੰ, ਇਹ ਤਾਂ ਸਿਰ ਤੋਂ ਕਰਜ਼ ਉਤਾਰਿਆ। ਦੇਖੋ, ਆਪਣਾ ਸਾਰਾ ਪਰਿਵਾਰ ਇਸ ਕੌਮ ਤੋਂ ਉੱਪਰੋਂ ਵਾਰ ਕੇ ਕਹਿਣ ਲੱਗੇ, ਇਹ ਤਾਂ ਕਰਜ਼ ਸੀ ਮੇਰੇ ਸਿਰ ਜੋ ਮੈਂ ਇਸ ਕੌਮ ਤੋਂ ਵਾਰ ਦਿੱਤਾ। ਤੇ ਜਦੋਂ ਸ਼ਾਹਜਹਾਨ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਚਿੱਠੀ ਲਿਖੀ ਤੇ ਅੱਗੋਂ ਔਰੰਗਜ਼ੇਬ ਬਾਦਸ਼ਾਹ ਨੇ ਕਹਿਣ ਲੱਗੇ ਵੀ ਤੁਸੀਂ ਜਿਹੜੀਆਂ ਚਿੱਠੀਆਂ ਮੈਨੂੰ ਪਾਉਂਦੇ ਹੋ, ਪਹਿਲੀ ਗੱਲ ਤਾਂ ਮੇਰੇ ਕੋਲੇ ਚਿੱਠੀਆਂ ਪੜ੍ਹਨ ਦਾ ਸਮਾਂ ਹੀ ਨਹੀਂ ਹੈ।
ਕਿਵੇਂ ਮਿਰਚ?
ਦੂਸਰੀ ਗੱਲ ਇਹ ਕਿ ਜਿਹੜੀ ਸ਼ਾਹੀ ਦੇ ਨਾਲ ਚਾਰ ਅੱਖਰ ਲਿਖੇ ਨੇ, ਜਿਹੜੀ ਸ਼ਾਹੀ ਦੇ ਨਾਲ ਇਹ ਚਿੱਠੀ ਲਿਖੀ ਹੈ, ਉਸ ਸ਼ਾਹੀ ਨੂੰ ਚੂਸ ਕੇ ਆਪਣੀ ਪਿਆਸ ਬੁਝਾ ਲੈ, ਤੇਰਾ ਪਾਣੀ ਨਹੀਂ ਵਧਾਇਆ ਜਾਵੇਗਾ। ਉਹਨਾਂ ਤੋਂ ਬਾਅਦ ਕਹਿੰਦੇ ਜਿਹੜਾ ਔਰੰਗਜ਼ੇਬ ਬਾਦਸ਼ਾਹ ਸੀ, ਬੜਾ ਤੇਜ਼ ਦਿਮਾਗ ਦਾ ਬਾਦਸ਼ਾਹ ਸੀ, ਬੜਾ ਚਤਰ ਦਿਮਾਗ ਦਾ ਬਾਦਸ਼ਾਹ ਸੀ।
ਹਾਂ, ਕਿਵੇਂ ਹੈ? ਠੀਕ ਹੈ। ਕਿਵੇਂ ਨੇ? ਠੀਕ ਹੈ।
ਉਹਨੇ ਸੋਚਿਆ ਜਿਹੜੇ ਕਸ਼ਮੀਰ ਦੇ ਲੋਕ ਨੇ ਬੜੇ ਪੜ੍ਹੇ ਲਿਖੇ ਨੇ, ਬੜੇ
ਝੰਡੇ ਆ ਗਏ ਆ ਵਿਦ ਡੰਡਾ। ਹਾਂ ਮਨਰਾਜ।
ਚਲਾਉਣੀ ਐ, ਯਾਦ ਰੱਖੋ ਮੋਹਰ ਤੱਕੜੀ ਚਲਾਉਣੀ ਐ, ਯਾਦ ਰੱਖੋ ਮੋਹਰ ਤੱਕੜੀ ਚਲਾਉਣੀ ਐ।
ਬਚਿਓ ਭਰਾਵੋ ਕਾਂਗਰਸੀ ਫੇਟਾਂ ਤੋਂ, ਬਲੈਕ ਮਾਰਕੀਟੀਆਂ ਦੇ ਕੈਂਡੀਡੇਟਾਂ ਤੋਂ। ਖੰਡ ਦੀ ਛੁਰੀ ਕਿਉਂ ਜੀਵ ਤੇ ਕਸਾਉਣੀ ਐ? ਯਾਦ ਰੱਖੋ ਮੋਹਰ ਤੱਕੜੀ ਚਲਾਉਣੀ ਐ।
ਵੱਡੀ ਗਿਣਤੀ ਵਿੱਚ ਬੀਬੀਆਂ ਬੈਠੀਆਂ, ਦਲਿਤ ਭਾਈਚਾਰਾ ਬੈਠਾ, ਸਾਰਾ ਪਰਿਵਾਰਕ ਰੂਪ ਵਿੱਚ ਤੁਸੀਂ ਇੱਥੇ ਬੈਠੇ ਹੋ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੰਬੀ ਵਾਲਾ ਨੂੰ ਮਿਲਣ ਵਾਸਤੇ ਆਏ ਆ, ਪੰਦਰਾਂ ਕੁ ਦਿਨ ਹੋ ਗਏ ਤੁਹਾਡੇ ਕੋਲ ਸੇਵਾ ਕਰਦਿਆਂ ਨੂੰ, ਤੇ ਜਿਹੜਾ ਤੁਹਾਡੇ ਅੰਦਰ ਚਾਅ ਵਾ, ਇਹ ਆਪਣੇ ਆਪ ਵਿੱਚ ਵੱਡਾ ਵਾ। ਪਰ shromaniakalidal ਜਿੰਦਾਬਾਦ, shromaniakalidal ਜਿੰਦਾਬਾਦ, ਬੀਬਾ harsimratkaurbadal ਜਿੰਦਾਬਾਦ, ਬੀਬਾ harsimratkaurbadal ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, shromaniakalidal.
ਮੈਂ ਮੈਂ
ਨਗਰ ਨਿਵਾਸੀਓ, ਨੌਜਵਾਨੋ, ਬਜ਼ੁਰਗੋ, ਮਾਤਾਓ ਤੇ ਭੈਣੋ, ਹੁਣ ਆਪਣੇ ਹੀ ਨਗਰ ਦੇ ਡਾਕਟਰ ਯਾਦਵਿੰਦਰ ਸਿੰਘ ਜੀ ਮਾਨ ਸਾਹਿਬ, ਜਿਹੜੇ ਕਿ ਉਹਨਾਂ ਨੇ ਬਹੁਤ ਜ਼ਿੰਦਗੀ ਬਿਤਾਈ, ਉਹਨਾਂ ਨੂੰ ਸਰਦਾਰ ਫਲੇਰ ਸਿੰਘ ਬਾਦਲ ਨਾਲ ਜਾਣਿਆ ਜਾਂਦਾ ਸੀ, ਉਹਨਾਂ ਦਾ ਨਾਂ ਬਾਦਲ ਸਾਹਿਬ ਹੀ ਪੈਂਦਾ ਸੀ। ਉਹਨਾਂ ਦੇ ਲੜਕੇ ਉਹ ਇੱਕ ਮਿੰਟ ਆਪਣਾ ਵਿਚਾਰ ਰੱਖਣਾ ਚਾਹੁੰਦੇ ਨੇ।
ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਬੀਬਾ ਹਰਸਿਮਰਤ ਕੌਰ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਹਿਣਗੇ। ਤੇ ਹੁਣ ਸਾਰਿਆਂ ਨੂੰ ਬੇਨਤੀ ਹੈ ਵੀ ਬਹਿ ਜਾਓ ਆਪਣੇ ਆਪਣੀ ਜਗ੍ਹਾ ਲੈ ਕੇ। ਹੁਣ ਤੁਹਾਡੇ ਸਾਹਮਣੇ, ਕਿਉਂਕਿ election ਦਾ ਸਮਾਂ, ਕਈ ਪਿੰਡਾਂ ਦੇ ਵਿੱਚ ਪ੍ਰੋਗਰਾਮ ਲਿਖੇ ਹੋਏ ਆ, ਤੇ ਹੁਣ harsimratkaurbadal ਜੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬੀਬਾ harsimratkaurbadal ਜੀ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਹੱਥ ਬੰਨ੍ਹ ਕੇ ਸ਼ੁਕਰਾਨਾ ਕਰਦੇ ਹਾਂ, ਤੁਸੀਂ ਸਾਰੇ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਆਏ ਹੋ। ਅੱਜ ਤੁਹਾਡੇ ਕੋਲ ਬੇਨਤੀਆਂ ਕਰਨ ਵਾਸਤੇ ਪਹੁੰਚੀ ਹਾਂ ਕਿ ਆਉਣ ਵਾਲੀ ਚੋਣਾਂ ਵਿੱਚ ਆਓ ਅਸੀਂ ਸਾਰੇ ਰਲ ਮਿਲ ਕੇ ਤਗੜੇ ਹੋ ਕੇ ਤਕੜੀ ਨੂੰ ਵੱਡੀ ਕਾਮਯਾਬੀ ਦੇਣ ਵਾਸਤੇ ਹੰਭਲਾ ਮਾਰੀਏ, ਕਿਉਂਕਿ ਪਿਛਲੇ ਸੱਤ ਅੱਠ ਸਾਲਾਂ 'ਚ ਜਿੱਥੇ ਤੁਸੀਂ ਤਿੰਨੋਂ ਪਾਰਟੀਆਂ ਦੀ ਸਰਕਾਰਾਂ ਦੇਖ ਲਿੱਤੀਆਂ ਨੇ, ਝਾੜੂ ਦੀ ਵੀ ਦੇਖ ਲਈ ਢਾਈ ਸਾਲਾਂ ਤੋਂ, ਪੰਜ ਸਾਲਾਂ ਤੋਂ ਪੰਜੇ ਦੀ ਵੀ ਦੇਖ ਲਈ, ਤੇ ਉਸ ਤੋਂ ਪਹਿਲੇ ਤੁਸੀਂ ਆਪ ਦੀ ਆਪਣੀ ਸਰਕਾਰ, ਬਾਦਲ ਸਾਹਿਬ ਦੀ ਸਰਕਾਰ ਵੀ ਦੇਖ ਲਈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇ ਸੱਚ ਦੀ ਤਕੜੀ ਵਿੱਚ ਤੁਸੀਂ ਤੋਲੋਗੇ ਤੇ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ, ਤਕੜੀ ਦੀ ਦਿੱਤੀ ਹੋਈ ਸਹੂਲਤਾਂ, ਜਿਵੇਂ ਲੋਕਾਂ ਦੇ ਵਿੱਚ ਵਿਚਰਦੇ ਸੀ, ਭਾਵੇਂ ਮੁੱਖ ਮੰਤਰੀ ਹੁੰਦੇ ਸੀ ਬਾਦਲ ਸਾਹਿਬ, ਲੇਕਿਨ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਸੀ। ਕਈ ਤੁਹਾਡੇ ਵਿੱਚ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਪੀੜ੍ਹੀ ਦਰ ਪੀੜ੍ਹੀ ਬਾਦਲ ਸਾਹਿਬ ਦੇ ਨਾਲ ਉਹਨਾਂ ਦੀ ਨੇੜਤਾ ਸੀ, ਵੱਡਿਆਂ ਤੋਂ ਲੈ ਕੇ ਬੱਚਿਆਂ ਤਾਈਂ। ਸਾਡੇ ਤੋਂ ਬਾਅਦ ਬਾਦਲ ਸਾਹਿਬ ਤੁਹਾਨੂੰ ਪਰਿਵਾਰ ਸਮਝਦੇ ਸੀ। ਚੰਗੀ ਗੱਲ ਹੈ, ਸਾਡੇ ਬਾਪੂ ਦੀ ਰੂਹ ਖੁਸ਼ ਹੋਊਗੀ ਕਿ ਲੋਕੀ ਸਲਾਹ ਰਹੇ ਨੇ, ਖੜੇ ਨੇ ਉਹਨਾਂ ਦੀ ਕੀਤੀ ਹੋਈ ਸੇਵਾ, ਭਾਵੇਂ ਟਿਊਬਵੈਲਾਂ ਦੇ ਕਨੈਕਸ਼ਨ ਹੋਣ। ਫਿਰ ਆਹ ਝੂਠਾ ਝਾੜੂ ਤੇ ਝੂਠਾ ਪੰਜਾ, ਜਿਹੜੇ ਅੱਜ ਦੋਵੇਂ ਇਕੱਠੇ ਹੋ ਗਏ ਨੇ। ਲੋਕਾਂ ਨੂੰ ਕਹਿੰਦੇ ਅਸੀਂ ਵੱਖ ਹਾਂ, ਲੇਕਿਨ ਤੁਸੀਂ ਸਾਰੇ ਜਾਣਦੇ ਹੋ ਕਿ ਸਾਰੇ ਦੇਸ਼ ਵਿੱਚ ਇਹਨਾਂ ਨੇ ਗੱਠਜੋੜ ਕਰਕੇ ਨਵੀਂ ਪਾਰਟੀ ਖੜੀ ਕਰਤੀ ਹੈ। ਭਾਵੇਂ ਪੰਜੇ ਨੂੰ ਪਾਓ, ਭਾਵੇਂ ਝਾੜੂ ਨੂੰ ਪਾਓ, ਇੱਕੋ ਹੀ ਝੂਠੇ ਖਾਤੇ ਵਿੱਚ ਜਾਊਗੀ ਵੋਟ। ਸਾਰਾ ਪੰਜਾਬ ਤਪਿਆ ਹੋਇਆ ਹੈ, ਸਾਰੇ ਆਪਣੇ ਆਪ ਨੂੰ ਠਗੇ ਹੋਏ ਮਹਿਸੂਸ ਕਰ ਰਹੇ ਨੇ, ਕਿਉਂਕਿ ਸਾਰਾ ਕੁਝ ਹੀ ਇਹਨਾਂ ਨੇ ਖਤਮ ਕਰ ਛੱਡਿਆ। ਦੋਵੇਂ ਪਾਰਟੀਆਂ ਨੇ ਰਲ ਕੇ ਪਿਛਲੇ ਸੱਤ ਸਾਲਾਂ 'ਚ ਜੋ ਪੰਜਾਬ ਦਾ ਬੇੜਾ ਗਰਕ ਕੀਤਾ, ਜਿੱਥੇ ਪੰਜਾਬ ਵਿੱਚ ਵਿਕਾਸ ਤੇ ਤਰੱਕੀ, ਇੱਕ ਮੁੱਖ ਮੰਤਰੀ ਜਿਹੜਾ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਕਲੀਫਾਂ ਦੀ ਸੁਣਵਾਈ ਕਰਦਾ ਸੀ, ਸੱਤ ਸਾਲ 'ਚ ਕੋਈ ਮੁੱਖ ਮੰਤਰੀ ਦਿਸਿਆ ਹੀ ਨਹੀਂ। ਅੱਜ ਇਹੋ ਜਿਹੀ ਪਾਰਟੀ ਪਾਰਲੀਮੈਂਟ 'ਚ ਭੇਜੀਏ ਜਿਹੜੇ ਸਾਨੂੰ ਸਮਝਦੀ ਹੈ, ਸਾਡੇ ਹੱਕਾਂ ਵਾਸਤੇ ਲੜਦੀ ਹੈ। ਅੱਜ ਸਾਰੇ ਮੇਰੇ ਵਿਰੋਧੀ ਆਣਗੇ ਦਲ ਬਦਲੂ, ਜਿਨ੍ਹਾਂ ਨੂੰ ਤੁਸੀਂ ਨਾ ਪਹਿਲੀ ਨਾ ਪਹਿਲੇ ਕਦੇ ਦੇਖਿਆ ਤੇ ਨਾ ਪਹਿਲੀ ਤਰੀਕ ਤੋਂ ਬਾਅਦ ਦੇਖਣਗੇ। ਇੱਕੋ ਹੀ ਨਿਸ਼ਾਨੇ ਦੇ ਨਾਲ ਆਏ ਨੇ, Akalidal ਨੂੰ ਹਰਾਉਣਾ ਹੈ। ਤੁਹਾਡੀ ਕੋਈ ਸੇਵਾ ਕਰਨ ਵਾਸਤੇ ਨਹੀਂ ਆਏ। ਇੱਕ ਨਿਸ਼ਾਨਾ ਹੈ, Akalidal ਨੂੰ ਹਰਾਉਣਾ ਹੈ। ਨਹੀਂ ਤਾਂ ਇੰਨੀ ਵੱਡੀ ਕਾਂਗਰਸ ਪਾਰਟੀ ਜਿਹਨੂੰ ਮਰਜ਼ੀ ਖੜਾ ਕਰ ਸਕਦੀ ਸੀ, ਪ੍ਰਧਾਨ ਦੇ ਪੋਸਟਰ ਲੱਗ ਗਏ ਸੀ ਬਠਿੰਡੇ 'ਚ। ਜੇ ਬੀਬੀਆਂ ਸਰਕਾਰਾਂ ਬਣਾ ਸਕਦੀਆਂ ਨੇ ਤੇ ਫਿਰ ਝੂਠ ਧੋਖਾ ਕਰਨ ਵਾਲਿਆਂ ਨੂੰ ਉੱਥੇ ਬੈਠੇ ਥੱਲੇ ਲਾਹ ਵੀ ਸਕਦੀਆਂ ਨੇ। ਇਹ ਸਬਕ ਇਹਨਾਂ ਨੂੰ ਸਿਖਾਓ ਤੇ ਤੁਸੀਂ ਕਰ ਲਓ ਇਲਾਜ ਪੰਜੇ ਦਾ ਤੇ ਝਾੜੂ ਦਾ, ਤੁਹਾਡੇ ਹੱਥ 'ਚ ਵੋਟ ਦੀ ਤਾਕਤ ਹੈ। ਤੇ ਉਸ ਬਾਬੇ ਬੋਹੜ ਨੂੰ ਸੱਚੀ ਸ਼ਰਧਾਂਜਲੀ ਤੇ ਦੇਣੀ ਹੈ। ਇਹੋ ਜਿਹੀ ਤਕੜੀ ਤਕੜੀ ਕਰ ਦੋ, ਇਹਨਾਂ ਨੂੰ ਪਤਾ ਲੱਗ ਜਾਏ ਬਾਪੂ ਬਾਦਲ ਤੁਹਾਡੇ ਦਿਲ ਤੇ ਅੱਜ ਵੀ ਜਿੰਦਾ ਹੈ ਤੇ ਹਮੇਸ਼ਾ ਜਿੰਦਾ ਰਹੂਗਾ। ਸੋ ਹੱਥ ਖੜੇ ਕਰਕੇ ਮੈਨੂੰ ਵਿਸ਼ਵਾਸ ਦਿਲਾਓ ਕਿ ਤੁਸੀਂ ਪਹਿਲੀ ਤਰੀਕ ਨੂੰ ਆਪਣੀ ਵੀ ਵੋਟ ਪਾਓਗੇ ਤੇ ਚਾਰ ਹੋਰ ਪਾਓਗੇ। ਚੋਣ ਨਿਸ਼ਾਨ ਚੋਣ ਨਿਸ਼ਾਨ, ਸ਼ਾਬਾਸ਼।
ਤੱਕੜੀ,
ਆ ਬਾਪੂ ਬਾਦਲ ਨੂੰ ਰੂਹ ਨੂੰ ਖੁਸ਼ ਕਰ ਦੋ, ਭੇਜੋ ਹੱਥ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਗੁਰਵਿੰਦਰ ਸਿੰਘ ਮਿਸਤਰੀ ਸਨ ਆਫ ਜਗਦੇਵ ਸਿੰਘ ਜੀ, ਉਹ ਆ ਕੇ ਸਰੋਪਾਈ ਲੈਣ।
ਲਓ ਜੀ, ਬੀਬਾ ਜੀ ਚੱਲ ਪਏ ਅਗਲੇ ਪਿੰਡ ਨੂੰ।
ਉਹ ਕਿੱਤਾ ਹੈਗਾ।